ਜਦੋਂ ਅਸੀਂ ਇੱਕ ਸਟੇਟ ਛੱਡ ਕੇ ਦੂਜੇ ਸਟੇਟ 'ਚ ਜਾਂਦੇ ਹਾਂ, ਭਾਵੇਂ ਇੱਕ ਦੇਸ਼ ਛੱਡ ਕੇ ਦੂਜੇ ਦੇਸ਼ ਵਿੱਚ ਜਾਂਦੇ ਹਾਂ, ਸਾਨੂੰ ਆਪਣਾ ਉਹ ਗੰਦਖਾਨਾ ਦਿਮਾਗ ਦੇ ਵਿੱਚੋਂ ਕੱਢ ਕੇ ਜਾਣਾ ਚਾਹੀਦਾ ਜਿਹੜਾ ਅਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਸਿੱਖਦੇ ਹਾਂ। ਕਈ ਸਾਡੇ ਪੰਜਾਬੀ ਨੇ ਕੈਨੇਡਾ ਦੇ ਵਿੱਚ ਨਿੱਤ ਫੜੇ ਜਾਂਦੇ ਨੇ ਡਰੱਗ ਡਰੱਗ ਵੇਚਦੇ ਹੋਏ, ਨਸ਼ਾ ਵੇਚਦੇ ਹੋਏ। ਆਏ ਦਿਨ ਹਫਤੇ ਬਾਅਦ ਹਾਏ ਵੀਕਐਂਡ ਤੇ ਉਹਨਾਂ ਦਾ ਜਿਹੜਾ ਵੀਕ ਤੇ ਉਹਨਾਂ ਦਾ ਡੇਟਾ ਸ਼ੋਅ ਕਰਦੀ ਹੈ ਸਰਕਾਰ ਕਿ ਕਿਹੜੇ ਜਿਨ੍ਹਾਂ ਦੇ ਨਾਂ ਦੇ ਪਿੱਛੇ ਸਿੰਘ ਲਿਖਿਆ ਹੁੰਦਾ। ਹੁਣ ਇਹ ਜਿਹੜੇ ਉਹ ਲੋਕ ਨੇ ਜਿਹੜੇ ਇੱਦਾਂ ਦੇ ਕੰਮ ਕਰਦੇ ਨੇ, ਜਿਹੜੇ ਦੋ ਨੰਬਰ 'ਚ ਗਏ ਹੋਏ ਨੇ, ਜਿਨ੍ਹਾਂ ਨੂੰ ਸਰਕਾਰਾਂ ਨੇ ਆਪਣੇ ਦਮ ਤੇ ਭੇਜਿਆ ਹੋਇਆ। ਇੱਕ ਬੰਦਾ ਸ਼ੋਅ ਹੋਇਆ ਜਿਹਨੂੰ ਪੰਜਾਬ ਦੀ ਗੌਰਮੈਂਟ ਜਦੋਂ ਬਾਦਲਾਂ ਦੀ ਸਰਕਾਰ ਸੀ ਉਸ ਟਾਈਮ ਦਾ ਗਿਆ ਹੋਇਆ ਸੀ, ਭਾਵ ਕਿ ਕਿਸੇ ਲੀਡਰ ਨੇ ਭੇਜਿਆ ਹੋਇਆ ਸੀ ਉਹਨੂੰ। ਉੱਥੇ ਜਾ ਕੇ ਉਹ ਦੋ ਨੰਬਰ ਦੇ ਵਿੱਚ ਟਰੱਕ ਉਹ ਚਲਾਉਣ ਲੱਗ ਗਿਆ ਦੋ ਨੰਬਰ ਦੇ ਵਿੱਚ, ਤੇ ਉੱਥੇ ਜਿਵੇਂ ਇੰਡੀਆ ਦੇ ਲੋਕੀ ਟ੍ਰੈਫਿਕ ਰੂਲ ਫੋਲੋ ਨਹੀਂ ਕਰਦੇ, ਇਵੇਂ ਹੀ ਉਹਨੇ ਵੀ ਫੋਲੋ ਨਹੀਂ ਕੀਤੇ। ਉਹਨੇ ਤਿੰਨ ਚਾਰ ਗੱਡੀਆਂ ਇਕੱਠੀਆਂ ਟਰੱਕ ਨਾਲ ਉਡਾਤੀਆਂ, ਕਾਫੀ ਲੋਕਾਂ ਦੀ ਮੌਤ ਹੋ ਗਈ। ਹੁਣ ਮੈਂ ਗੱਲ ਕਰਦਾ ਜਿਹੜੇ ਸਾਡੇ ਪੰਜਾਬ ਦੇ ਵਿੱਚ ਭਈਏ ਆਏ ਹੋਏ ਨੇ, ਛਠ ਪੂਜਾ ਇੱਕ ਦੋ ਦਿਨ ਪਹਿਲਾਂ ਬਣਾ ਕੇ ਲੰਘੇ ਨੇ, ਭਈਆਂ ਦੀ ਛਠ ਪੂਜਾ ਹੁੰਦੀ ਆ। ਪੰਜਾਬ ਦੇ ਵਿੱਚ ਭਈਆਂ ਦੀ ਇੰਨੀ ਤਾਦਾਦ ਵੱਧ ਚੁੱਕੀ ਹੈ, ਭਈਏ ਉੱਥੇ ਕੰਮ ਵੀ ਕਰਦੇ ਨੇ, ਦਿਹਾੜੀ ਵੀ ਕਰਦੇ ਨੇ, ਭਈਏ ਉੱਥੇ ਬਿਜ਼ਨਸ ਵੀ ਕਰਦੇ ਨੇ, ਭਈਏ ਆਪਣਾ ਪਰਿਵਾਰ ਵੀ ਉੱਥੇ ਲੈ ਆਏ ਨੇ, ਭਈਆਂ ਨੇ ਘਰ ਵੀ ਬਣਾ ਲਿਆ ਤੇ ਭਈਆਂ ਨੇ ਆਪਣੇ ਬੱਚੇ ਵੀ ਉੱਥੇ ਜੰਮ ਲਏ ਆ ਪੰਜਾਬ ਦੇ ਵਿੱਚ। ਹੁਣ ਪੰਜਾਬ ਦੇ ਵਿੱਚ ਜੋ ਅੱਜ ਦੇ ਦੌਰ ਦੇ ਵਿੱਚ ਸਿਸਟਮ ਚੱਲ ਰਿਹਾ, ਪਿੱਛੇ ਛਠ ਪੂਜਾ ਲੰਘ ਕੇ ਹਟੀ ਆ, ਕਹਿੰਦੇ ਐਡਾ ਭਈਆ ਪੰਜਾਬ 'ਚ ਛਠ ਪੂਜਾ ਵਾਲੇ ਦਿਨ ਇਕੱਠਾ ਹੋਇਆ ਵਾ, ਕਹਿੰਦੇ ਇੰਨੇ ਗੰਦ ਖਾਨਾ, ਜਦ ਕਿ ਇੱਕ ਸਟੇਟ ਤੋਂ ਵਿੱਚੋਂ ਉੱਠ ਕੇ ਆਏ ਹੋਏ ਨੇ ਦੂਜੀ ਸਟੇਟ ਦੇ ਵਿੱਚ। ਤੁਹਾਡਾ ਧਰਮ ਹੈ, ਠੀਕ ਹੈ, ਤੁਸੀਂ ਮੰਨੋ, ਜੋ ਕਰਦੇ ਹੋ ਕਰੋ, ਪਰ ਆਪਣੀ ਸਟੇਟ ਦੇ ਵਿੱਚ ਇਹ ਅਲਾਓ ਹੋਣਾ ਚਾਹੀਦਾ। ਅਸੀਂ ਸਾਡੇ ਜਿੱਦਾਂ ਪੰਜਾਬੀ ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਗਏ ਨੇ, ਚਾਹੇ ਉਹ ਕੈਨੇਡਾ ਅਮਰੀਕਾ ਹੋਵੇ, ਉੱਥੇ ਜਾ ਕੇ ਗੋਰੇ ਜ਼ਿਆਦਾਤਰ ਇੰਡੀਆ ਨੂੰ, ਇੰਡੀਅਨ ਲੋਕਾਂ ਨੂੰ ਪਤਾ ਕੀ ਕਹਿੰਦੇ ਨੇ? ਗੋ ਬੈਕ ਟੂ ਇੰਡੀਆ। ਉਹ ਕਹਿੰਦੇ ਗੋ ਬੈਕ ਟੂ ਇੰਡੀਆ, ਆਪਣੇ ਦੇਸ਼ 'ਚ ਵਾਪਸ ਜਾਓ। ਕਿਉਂ ਕਿਉਂ ਕਹਿੰਦੇ ਨੇ? ਕਿਉਂਕਿ ਸਾਡੇ ਵਾਲੇ ਲੋਕ ਉੱਥੇ ਜਾ ਕੇ ਨਗਰ ਕੀਰਤਨ ਕੱਢਣ ਲੱਗ ਗਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਰੋਡਾਂ ਤੇ ਘੁਮਾਉਣ ਲੱਗ ਗਏ, ਪ੍ਰਭਾਤ ਫੇਰੀਆਂ ਕੱਢਣ ਲੱਗ ਗਏ। ਗੋਰੇ ਸ਼ੋਰ ਸ਼ਰਾਬਾ ਪਸੰਦ ਨਹੀਂ ਕਰਦੇ। ਜਿਹੜੇ ਗੋਰੇ ਨੇ ਉਹ ਸ਼ੋਰ ਸ਼ਰਾਬਾ ਪਸੰਦ ਨਹੀਂ ਕਰਦੇ, ਉਹ ਪੀਸ ਆਫ ਮਾਈਂਡ ਦੇ ਬੰਦੇ ਨੇ। ਸਾਡੇ ਲੋਕਾਂ ਨੇ ਧਰਮ ਦੇ ਨਾਂ ਤੇ ਉੱਥੇ ਜਾ ਕੇ ਖੋਰੂ ਪਾਉਣਾ ਸ਼ੁਰੂ ਕਰ ਦਿੱਤਾ। ਹੁਣ ਇਸੇ ਤਰੀਕੇ ਨਾਲ ਬਿਹਾਰ ਤੋਂ ਉੱਠ ਕੇ ਆਏ ਹੋਏ ਭਈਏ ਜਿਹੜੇ ਹੈਗੇ ਆ, ਠੀਕ ਹੈ ਇਹ ਪੰਜਾਬ 'ਚ ਬਿਜ਼ਨਸ ਕਰਦੇ, ਠੀਕ ਹੈ ਪੰਜਾਬ 'ਚ ਦਿਹਾੜੀ ਕਰਦੇ, ਠੀਕ ਹੈ ਪੰਜਾਬ 'ਚ ਕੰਮ ਕਰਦੇ ਨੇ, ਪੰਜਾਬ ਦੇ ਵਿੱਚ ਇਹ ਆਪਣਾ ਪਰਿਵਾਰ ਲਿਆਏ ਨੇ, ਪੰਜਾਬ ਦੇ ਵਿੱਚ ਇਹਨਾਂ ਨੇ ਜਗ੍ਹਾ ਲੈ ਲਈ ਆ, ਪਰ ਇਹ ਦੋ ਸੌ ਤਿੰਨ ਸੌ ਸਾਲ ਤੋਂ ਤਾਂ ਨਹੀਂ ਆ ਰਹੇ ਪੰਜਾਬ ਦੇ ਵਿੱਚ, ਹੁਣ ਤੋਂ ਹੀ ਤੀਹ ਚਾਲੀ ਸਾਲ ਜਾਂ ਇਹ ਕਹਿ ਲਓ ਪੱਚੀ ਸਾਲ ਤੋਂ ਹੀ ਆਣੇ ਭਈਏ ਸਟਾਰਟ ਹੋਏ ਆ। ਕਹਿਣ ਦਾ ਮਤਲਬ ਜਿਹੜੇ ਭਈਏ ਪੰਜਾਬ ਵਿੱਚ ਆ ਕੇ ਅਦਰ ਸਟੇਟ ਤੋਂ ਆ ਕੇ ਇੱਥੇ ਆਪਣੇ ਬੱਚੇ ਵੀ ਪਾਲ ਰਹੇ ਆ, ਆਪਣੇ ਵਿਆਹ ਵੀ ਕਰ ਲਿਆ, ਆਪਣਾ ਟੱਬਰ ਲੈ ਕੇ ਵੀ ਬੈਠੇ ਆ, ਦਿਹਾੜੀ ਵੀ ਕਰਦੇ ਆ, ਬਿਜ਼ਨਸ ਵੀ ਕਰਦੇ ਆ, ਕੰਮ ਵੀ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਫੁੱਲ ਬਣਾ ਰਹੇ ਆ। ਛਠ ਪੂਜਾ ਵਾਲੇ ਦਿਨ ਕੀ ਹੁੰਦਾ? ਹੁਣ ਇਸੇ ਤਰੀਕੇ ਨਾਲ ਜਿਹੜੀ ਮੈਂ ਗੱਲ ਕਹਿ ਕੇ ਹਟਿਆ ਸੀ, ਸਾਡੇ ਪੰਜਾਬੀ ਜਿੱਦਾਂ ਬਾਹਰ ਦੇ ਦੇਸ਼ ਦੇ ਵਿੱਚ ਕਰਦੇ ਆ, ਅਸੀਂ ਇੱਦਾਂ ਹੀ ਭਈਆਂ ਨਾਲ ਆ। ਭਈਏ ਕਿਉਂਕਿ ਹਰ ਇਹਨਾਂ ਦਾ ਸਿਸਟਮ ਅਲੱਗ ਹੈ, ਧਰਮ ਨੂੰ ਇਹ ਕਿਸ ਤਰੀਕੇ ਨਾਲ ਫੋਲੋ ਕਰਦੇ, ਪਰ ਅਸੀਂ ਉਸ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਜ਼ਿਆਦਾਤਰ ਵੈਸੇ ਵੀ ਭਈਏ ਜਿਹੜੇ ਆ ਬੀੜੀ ਤਮਾਕੂ ਜਰਦਾ ਗੁਟਕਾ ਖਾਣੇ ਵਾਲੇ ਹੁੰਦੇ ਆ, ਗੰਦ ਪੀਂਦੇ ਆ, ਗੰਦ ਖਾਂਦੇ ਆ, ਗੰਦ ਬਕਦੇ ਆ। ਹੁਣ ਪੰਜਾਬ ਦੇ ਵਿੱਚ ਇਹਨਾਂ ਨੇ ਰਹਿ ਕੇ ਪੰਜਾਬ ਦੇ ਵਿੱਚ ਜ਼ਮੀਨਾਂ ਵੀ ਲੈ ਲਈਆਂ। ਜਦ ਕਿ ਇਹ ਹੋਣਾ ਚਾਹੀਦਾ ਸੀ, ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਅਸੀਂ ਬਾਹਰ ਜਾਂਦੇ ਹਾਂ, ਕਿਤੇ ਵੀ ਕੈਨੇਡਾ, ਅਮਰੀਕਾ ਜਾਣਾ, ਉੱਥੇ ਅਸੀਂ ਪ੍ਰਾਪਰਟੀ ਨਹੀਂ ਖਰੀਦ ਸਕਦੇ ਕਿਉਂਕਿ ਪ੍ਰਾਪਰਟੀ ਇੰਨੀ ਮਹਿੰਗੀ ਹੋ ਗਈ। ਉਹ ਨਾਲ ਨਾਲੇ ਦੋ ਜਿਹੜੀਆਂ ਉੱਥੇ ਦੀਆਂ ਸਰਕਾਰਾਂ ਹੈ, ਉਹ ਜਿਹੜਾ ਬਾਹਰੋਂ ਆਇਆ ਹੋਇਆ, ਅਦਰ ਕੰਟਰੀ ਤੋਂ ਆਇਆ ਹੋਇਆ, ਉਹਦੇ ਲਈ ਤਾਂ ਬਿਲਕੁਲ ਹੀ ਮਤਲਬ ਕਿ ਨਾ ਦੇ ਬਰਾਬਰ ਹੈ। ਕੋਈ ਪ੍ਰਾਪਰਟੀ ਖਰੀਦ ਹੀ ਨਹੀਂ ਸਕਦਾ ਉਹ ਬੰਦਾ। ਜੇ ਖਰੀਦ ਸਕਦਾ, ਸਿਰਫ ਉਹਨਾਂ ਦੇ ਲੋਕ ਨੇ ਜਿਹੜੇ ਉੱਥੇ ਦੇ ਸਿਟੀਜ਼ਨ ਆ, ਉਹ ਖਰੀਦ ਸਕਦੇ ਆ। ਇਸੇ ਤਰੀਕੇ ਨਾਲ ਸਾਡੇ ਪੰਜਾਬ ਦੇ ਵਿੱਚ ਆ ਕੇ ਭਈਆਂ ਨੇ ਜਗ੍ਹਾ ਵੀ ਖਰੀਦ ਲਈ ਆ, ਘਰ ਵੀ ਬਣਾ ਲਏ ਆ, ਬਿਜ਼ਨਸ ਵੀ ਕਰਨ ਲੱਗ ਗਏ ਆ, ਕੰਮ ਵੀ ਕਰਦੇ ਆ। ਦਿਹਾੜੀਆਂ ਕਰ ਕਰਕੇ ਇਹਨਾਂ ਲੋਕਾਂ ਨੇ ਬਿਜ਼ਨਸ ਕਰ ਲਏ ਆ। ਬਿਜ਼ਨਸ ਦੇ ਵਿੱਚੋਂ ਇਹਨਾਂ ਨੇ ਆਪਣੀਆਂ ਜਗ੍ਹਾ ਬਣਾ ਲਈਆਂ ਪੰਜਾਬ ਦੇ ਵਿੱਚ। ਹੁਣ ਇਹ ਆਪਣੇ ਜਿਹੜੇ ਜਿੱਥੇ ਜਿਹੜੀ ਸਟੇਟ ਦੇ ਵਿੱਚੋਂ ਜਿਵੇਂ ਉੱਠ ਕੇ ਆਏ ਹੋਏ ਸੀ, ਜਿਸ ਮਾਨਸਿਕਤਾ ਤੋਂ ਉੱਠ ਕੇ ਆਏ ਸੀ, ਉਹੀ ਮਾਨਸਿਕਤਾ ਇਹਨਾਂ ਨੇ ਪੰਜਾਬ ਦੇ ਵਿੱਚ ਲਾਗੂ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਸ ਨਜ਼ਰੀਏ ਦੇ ਨਾਲ ਇਹ ਧਰਮ ਨੂੰ ਮੰਨਦੇ ਸੀ, ਉਸੇ ਨਜ਼ਰੀਏ ਦੇ ਨਾਲ ਇਹ ਧਰਮ ਆਪਣਾ ਪੰਜਾਬ 'ਚ ਪਾਉਣ ਲੱਗ ਗਏ, ਬਣਾਉਣ ਲੱਗ ਗਏ ਆ। ਜਦ ਕਿ ਪੰਜਾਬ 'ਚ ਤਾਂ ਅਸੀਂ ਕਹਿੰਦੇ ਸੀ ਕਿ ਭਾਈ ਪੰਜਾਬ, ਜਿੱਦਾਂ ਗੋਰੇ ਕਹਿੰਦੇ ਨੇ ਇੰਡੀਅਨ ਨੂੰ ਕਿ go back to your country, ਆਪਣੀ ਕੰਟਰੀ 'ਚ ਵਾਪਸ ਜਾਓ, ਉਸੇ ਤਰੀਕੇ ਨਾਲ ਸਾਨੂੰ ਵੀ ਹੋਣਾ ਚਾਹੀਦਾ ਸੀ ਕਿ ਅਸੀਂ ਇੰਨੇ ਸੋਹਣੇ ਹੁੰਦੇ, ਅਸੀਂ ਇੰਨੇ ਵਧੀਆ ਹੁੰਦੇ, ਸਾਡੀ ਸਟੇਟ ਦੇ ਵਿੱਚ ਅਗਰ ਕੋਈ ਬੰਦਾ ਬਾਹਰੋਂ ਸਟੇਟ ਦੇ ਵਿੱਚੋਂ ਵੀ ਆਉਂਦਾ, ਠੀਕ ਹੈ, ਉਹ ਕੰਮ ਕਰਦਾ, ਉਹ ਬਿਜ਼ਨਸ ਕਰਦਾ, ਉਹ ਇੱਥੇ, ਪਰ ਉਹ ਜਗ੍ਹਾ ਨਾ ਖਰੀਦ ਸਕਦਾ। ਐਦਾਂ ਦਾ ਰੂਲ ਹੋਣਾ ਚਾਹੀਦਾ ਸੀ ਕਿ ਜਗ੍ਹਾ ਨਾ ਖਰੀਦੇ, ਇੱਥੇ ਆਪਣੀ ਫੈਮਿਲੀ ਨੂੰ ਨਾ ਲਿਆ ਲਿਆਵੇ ਤੇ ਦੂਸਰੀ ਗੱਲ ਹੈ, ਇੱਥੇ ਓਨੇ ਟਾਈਮ ਤੱਕ ਹੀ ਰਵੇ ਜਿੰਨੇ ਟਾਈਮ ਤੱਕ ਕੰਮ ਕਰਨਾ ਹੈ, ਉਹਦੇ ਬਾਅਦ ਆਪਣੀ ਸਟੇਟ ਵਿੱਚ ਵਾਪਸ ਚਲੇ ਜਾਵੇ। ਜੇ ਅਸੀਂ ਪੰਜਾਬ ਦੇ ਵਿੱਚ ਭਈਆਂ ਦਾ ਜੇ ਗੰਦ ਵੇਖਦੇ ਹਾਂ ਤੇ ਇਹ ਸਭ ਤੋਂ ਵੱਧ ਇਸ ਕਰਕੇ ਪਿਆ ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਤਾਂ ਕੋਈ ਰੂਲ ਰੂਲ ਤਾਂ ਬਣਾਏ ਨਹੀਂ, ਕੋਈ ਇਹਨਾਂ ਨੇ ਕੋਈ ਸਿਸਟਮ ਨਹੀਂ ਬਣਾਏ। ਭਈਆ ਇੱਕ ਆਇਆ, ਦੂਜਾ ਲਿਆਇਆ, ਦੂਜੇ ਨੂੰ ਲਿਆਇਆ, ਤੀਜੇ ਨੂੰ ਲਿਆਇਆ, ਇੱਦਾਂ ਗਰੁੱਪ ਜੇ ਬਣੇ ਪਏ ਨੇ। ਮੋਟਰਾਂ ਤੇ ਚੱਲ ਜਾਓ, ਸਾਲਿਆਂ ਨੇ ਕੱਛੇ ਸੁੱਕਣੇ ਪਾਏ ਵੇ ਹੁੰਦੇ ਆ, ਉੱਥੇ ਨੰਗੇ ਫਿਰੀ ਜਾਂਦੇ ਆ। ਕਦੇ ਕਿਸੇ ਦਾ ਖੇਤਾਂ ਦੇ ਵਿੱਚੋਂ ਆਲੂ ਪਿਆਜ਼ ਪੱਟ ਲਏ, ਕਿਸੇ ਦਾ ਟਮਾਟਰ ਚੱਕ ਲਏ, ਕਿਸੇ ਦੇ ਉਹ ਮਿਰਚਾਂ ਚੱਕ ਲਏ। ਜਿਹੜੇ ਅਚਾਰ ਖਾਣੇ ਵਾਲੇ ਆ, ਜਿਹੜੇ ਚੌਲਾਂ ਪਾਣੀ 'ਚ ਚੌਲ ਪਾ ਕੇ ਚੌਲ ਖਾਣੇ ਵਾਲੀ ਜਾਤ ਹੈ, ਉਹ ਪੰਜਾਬ ਵਿੱਚ ਆ ਕੇ ਪੰਜਾਬੀਆਂ ਨੂੰ ਅੱਖ ਵੀ ਵਿਖਾਉਂਦੀ ਹੈ, ਪੰਜਾਬੀਆਂ ਨੂੰ ਪੰਜਾਬੀਆਂ ਦੀ ਪੱਗਾਂ ਵੀ ਉਤਾਰਦੀ ਹੈ, ਪੰਜਾਬੀਆਂ ਨੂੰ ਗਾਲਾਂ ਵੀ ਕੱਢਦੇ ਨੇ ਤੇ ਪੰਜਾਬ ਦੇ ਵਿੱਚ ਗੰਦ ਵੀ ਪਾਉਂਦੇ ਨੇ ਤੇ ਪੰਜਾਬ ਦਾ ਖਾਂਦੇ ਵੀ ਨੇ ਤੇ ਪੰਜਾਬ ਨੂੰ ਪੰਜਾਬ 'ਚ ਰਹਿ ਕੇ ਪੰਜਾਬ ਦੇ ਲੋਕਾਂ ਨੂੰ ਹੀ ਅੱਖ ਦਿਖਾਉਂਦੇ ਨੇ। ਇਹ ਸਭ ਤੋਂ ਵੱਡੀ ਗੱਲ ਹੈ। ਇਹਦਾ ਕਹਿਣਾ ਇਹਦਾ ਇਹਦੇ ਪਿੱਛੇ ਦਾ ਸਭ ਤੋਂ ਵੱਡਾ ਕਾਰਨ ਬਣਿਆ ਕਿ ਸਾਡੇ, ਮੈਂ ਉਹਨਾਂ ਲੋਕਾਂ ਦੀ ਨਹੀਂ ਗੱਲ ਕਰਦਾ ਜਿਹੜੇ ਠੀਕ ਆ, ਪਰ ਜ਼ਿਆਦਾਤਰ ਜਿਹੜੇ ਐਦਾਂ ਦੀ ਨਸਲ ਦੇ ਲੋਕ ਆ ਨਾ, ਅੱਖ ਦਿਖਾਉਣ ਵਾਲੇ, ਆਕੜ ਦਿਖਾਉਣ ਵਾਲੇ, ਇਹ ਭਰੇ ਪਏ ਨੇ। ਬਲਕਿ ਇਹ ਪੁਰਾਣੀਆਂ ਸਰਕਾਰਾਂ ਜਿਹੜੀਆਂ ਰਹੀਆਂ ਸੀ, ਉਹਨਾਂ ਨੂੰ ਇੱਕ ਰੂਲ ਬਣਾਉਣਾ ਚਾਹੀਦਾ ਸੀ, ਜੇ ਕੋਈ ਭਈਆ ਆਉਂਦਾ ਹੈ, ਉਹ ਇੱਥੇ ਕੰਮ ਕਰ ਸਕਦਾ, ਜਿੰਨਾ ਟਾਈਮ ਇੱਥੇ ਕੰਮ ਕਰਨਾ ਰਹਿ ਸਕਦਾ, ਉਹਦੇ ਬਾਅਦ ਆਪਣਾ ਕੰਮ ਕਰਕੇ, ਕੰਮ ਜਦੋਂ ਉਹ ਕਰ ਲੈਂਦਾ ਇੱਥੋਂ, ਫਿਰ ਆਪਣਾ ਕੰਟਰੀ ਦੇ ਵਿੱਚ ਵਾਪਸ ਜਾ ਸਕਦਾ ਹੈ, ਆਪਣੇ ਸਟੇਟ ਵਿੱਚ ਉਹ ਵਾਪਸ ਜਾ ਸਕਦਾ ਹੈ। ਪਰ ਇੱਥੇ ਹੋ ਕੀ ਗਿਆ? ਭਈਆਂ ਦੇ ਆਉਣਾ ਸ਼ੁਰੂ ਹੋ ਗਏ, ਭਈਆਂ ਨੇ ਆਪਣੇ ਵੋਟਰ I D ਬਣਾ ਲਏ, ਭਈਆਂ ਨੇ ਜਗ੍ਹਾ ਖਰੀਦ ਲਈ, ਭਈਆਂ ਨੇ ਬਿਜ਼ਨਸ ਕਰ ਲਏ, ਭਈਆਂ ਨੇ ਆਪਣੀ ਫੈਮਿਲੀ ਲਿਆਏ। ਭਈਆਂ ਨੇ, ਇੱਕ ਭਈਆ ਜੇ ਪੰਜਾਬ 'ਚ ਆਇਆ, ਉਹ ਦੂਜੇ ਨੂੰ ਵੀ ਲਿਆਇਆ, ਤੀਜੇ ਨੂੰ ਵੀ ਲਿਆਇਆ। ਇੱਦਾਂ ਭਈਏ ਇਕੱਠੇ ਕਰਦਾ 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 ਉਹਨਾਂ ਦੀ ਇੱਕ ਗੈਂਗ ਬਣ ਗਈ, ਉੱਥੇ ਕੰਮ ਕਰਨ ਲੱਗ ਗਏ, ਉੱਥੇ ਬਿਜ਼ਨਸ ਕਰਨ ਲੱਗ ਗਏ। ਉਹਨਾਂ ਨੇ ਸਰਕਾਰਾਂ ਤੋਂ ਵੋਟਰ ਆਈਡੀਆਂ ਜੋ ਪ੍ਰੂਫ ਹੁੰਦੇ ਉਹ ਵੀ ਬਣਵਾ ਲਏ ਤੇ ਨਾਲ ਉਹ ਉਹਨਾਂ ਨੇ ਜਗ੍ਹਾ ਖਰੀਦਣੀ ਵੀ ਸ਼ੁਰੂ ਕਰ ਦਿੱਤੀ ਤੇ ਹੁਣ ਹੁਣ ਉਹ ਪੰਜਾਬ ਦੇ ਵਿੱਚ ਜ਼ਿਆਦਾ ਤਾਦਾਦ ਦੇ ਵਿੱਚ ਭਈਏ ਜਿਹੜੇ ਆ ਵਸਣ ਲੱਗ ਗਏ ਨੇ।
ਇਸ ਕਰਕੇ ਕਿਉਂਕਿ ਇਹ ਇਹ ਗਲਤੀ ਉਹ- ਇਸ ਕਰਕੇ ਹੋਈ ਕਿਉਂਕਿ ਸਾ- ਪੁਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਕੋਈ ਕਾਨੂੰਨ ਹੀ ਨਹੀਂ ਬਣਾਇਆ ਹੋਇਆ ਸੀ। ਜਿੱਦਾਂ ਅੱਜ ਕੈਨੇਡਾ ਅਮਰੀਕਾ ਦੇ ਵਿੱਚ ਜੇ ਕੋਈ ਪ੍ਰਵਾਸੀ ਜਾਂਦਾ ਹੈ, ਸਾਡੇ ਵਰਗੇ ਜੇ ਪੰਜਾਬੀ ਜਾਂਦੇ ਆ, ਅਸੀਂ ਜਗ੍ਹਾ ਖਰੀਦ ਹੀ ਨਹੀਂ ਸਕਦੇ ਉੱਥੇ। ਉੱਥੇ ਤੇ ਸਿਟੀ ਸੀਨੀਅਰ ਸਿਟੀਜ਼ਨ ਹੀ ਇੱਕ ਜਗ੍ਹਾ ਖਰੀਦ ਸਕਦੇ ਆ, ਬਾਹਰ ਵਾਲਿਆਂ ਨੂੰ ਅਲਾਉਡ ਹੀ ਨਹੀਂ ਹੈਗੀ। ਤੇ ਇਹ ਇਸ ਤਰੀਕੇ ਦੇ ਜਿਹੜੇ ਨਿਯਮ ਹੋਣੇ ਚਾਹੀਦੇ ਸੀ, ਰੂਲਸ ਹੋਣੇ ਚਾਹੀਦੇ ਸੀ, ਤਾਂ ਕਿ ਪੰਜਾਬ ਵਿੱਚ ਪੰਜਾਬੀਅਤ ਹੀ ਰਵੇ, ਪੰਜਾਬ ਵਿੱਚ ਸਿਰਫ ਸਿੱਖ ਰਵੇ ਤੇ ਪੰਜਾਬ ਵਿੱਚ ਅਦਰ ਸਟੇਟ ਦਾ ਭਈਆ ਭੁਈਆ ਆ ਕੇ ਗੰਦ ਨਾ ਪਾਵੇ। ਇਹ ਪੁਰਾਣੀਆਂ ਸਰਕਾਰਾਂ ਨੂੰ ਚਾਹੀਦਾ ਸੀ, ਜਿਹੜੀ ਕਿ ਬਹੁਤ ਬੜੀ ਨਕਾਮੀ ਰਹੀ ਆ ਸਰਕਾਰਾਂ ਦੀ।